ਫਗਵਾੜਾ ਦੇ ਵਿੱਚ ਨਾ ਦੋ ਗੈਂਗਸਟਰ ਐਲੀਮੈਂਟਸ ਰਾਉਂਡ ਅਪ ਕੀਤੇ ਹੈ। ਇਹ ਬੰਦੇ ਆਪਣਾ ਗੈਂਗ ਚਲਾਉਂਦੇ ਹੈ। ਇਹਨਾਂ ਦੇ ਗੈਂਗ ਦੇ ਵਿੱਚ ਕਰੀਬ 7, 8, 8 ਬੰਦੇ ਹੈ। ਪਿੱਛੇ ਵੀ ਅਸੀਂ ਕਪੂਰਥਲੇ ਦੇ ਵਿੱਚ ਇਹਨਾਂ ਦੇ ਜੋ ਦੋ ਆਪੋਜ਼ਿਟ ਗੈਂਗ ਹੈ, ਉਹਨਾਂ ਦੇ ਮੈਂਬਰਸ ਅਰੈਸਟ ਕੀਤੇ ਤੇ ਜਿੱਦਾਂ ਕਿ ਅੰਮ੍ਰਿਤ ਬਾਬਾ ਔਰ ਬਾਕੀ ਜਿਹੜੇ ਬੰਦੇ ਸੀ। ਹੁਣ ਅਸੀਂ ਇਹ ਦੋ ਬੰਦੇ ਰਾਉਂਡ ਅਪ ਕੀਤੇ ਹੈ। ਇੱਕ ਹੈਗਾ ਨਵਜੋਤ ਏਲੀਆਸ ਮਨੀ ਬਾਬਾ, ਦੂਜਾ ਹੈਗਾ ਕਰਨ ਸਨ ਆਫ ਅਸ਼ੋਕ ਕੁਮਾਰ। ਇਹ ਦੋਨੋਂ ਬੰਦੇ ਯੂਪੀ ਔਰ ਅਦਰ ਸਟੇਟ ਸੇ ਜਾ ਕੇ ਇਲੀਗਲ ਵੈਪਨਸ ਲੈ ਕੇ ਆ ਕੇ ਇੱਥੇ ਨਾ ਕੋਈ ਫਿਰੌਤੀ ਲੈ ਕੇ ਜਾਂ ਇੱਦਾਂ ਟਾਰਗੇਟ ਕਿਲਿੰਗ ਜਾਂ ਫਿਰ ਤੁਸੀਂ ਹਵਾਈ ਫਾਇਰਿੰਗ ਕਰਨਾ ਹੈ, ਆਪਸ ਦੇ ਗੈਂਗ ਵਾਰ ਕਰਕੇ ਆਪਣੇ ਕੋਲ ਇਲੀਗਲ ਵੈਪਨਸ ਪੋਜ਼ੈਸ ਕਰਦੇ ਹੈ। ਹੁਣ ਅਸੀਂ ਇਹਨਾਂ ਦੋ ਬੰਦੋਂ ਚੋਂ ਇੱਕ 32 ਬੋਰ ਪਿਸਟਲ ਨਾਲ 20 ਲਾਈਵ ਰਾਉਂਡ, ਇੱਕ 315 ਬੋਰ, ਇੱਕ ਸਵਿਫਟ ਗੱਡੀ ਜਿਹਦਾ ਨੰਬਰ ਹੈਗਾ PB 10 DT 1242। ਇਹ ਜਿਹੜੀ ਇਹ ਕਾਰ ਹੈ, ਇਹ ਵੀ ਵਾਰਦਾਤ ਵਾਸਤੇ ਇਸਤੇਮਾਲ ਕਰਦੇ ਹੈ।
CIA staff Phagwara ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਸਵਿਫਟ ਕਾਰ ਸਮੇਤ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ। ਪੁਲਿਸ ਵੱਲੋਂ ਮੌਕੇ ਤੇ ਆਰੋਪੀਆਂ ਕੋਲੋਂ ਦੋ ਪਿਸਟਲ ਅਤੇ ਰੌਂਦ ਬਰਾਮਦ ਕੀਤੇ ਗਏ। ਮੌਕੇ ਤੇ ਆਰੋਪੀਆਂ ਦੀ ਪਹਿਚਾਣ ਨਵਜੋਤ ਸਿੰਘ ਉਰਫ ਮਨੀ ਬਾਬਾ ਪੁੱਤਰ ਮਲਕੀਤ ਸਿੰਘ ਵਾਸੀ ਮੁਸਕਬੈਦ ਥਾਣਾ ਕੋਤਵਾਲੀ ਜ਼ਿਲ੍ਹਾ ਕਪੂਰਥਲਾ ਅਤੇ ਕਰਨ ਪੁੱਤਰ ਅਸ਼ੋਕ ਕੁਮਾਰ ਵਾਸੀ ਮੁਸਕਬੈਦ ਥਾਣਾ ਕੋਤਵਾਲੀ ਜ਼ਿਲ੍ਹਾ ਕਪੂਰਥਲਾ ਵਜੋਂ ਹੋਈ। ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਵੱਲੋਂ ਇਸ ਮਾਮਲੇ ਸਬੰਧੀ ਫਗਵਾੜਾ ਵਿਖੇ ਪੱਤਰਕਾਰਤਾ ਦੌਰਾਨ ਦੱਸਿਆ ਕਿ ਸੀਨੀਅਰ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਤੇ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਐਸਪੀ ਫਗਵਾੜਾ ਅਤੇ ਡੀਐਸਪੀ ਫਗਵਾੜਾ ਦੀ ਅਗਵਾਈ ਹੇਠ ਇੰਚਾਰਜ CIA staff Phagwara Bisman Singh ਦੀ ਨਿਗਰਾਨੀ ਹੇਠ ਏਐਸਆਈ ਨਿਰਮਲ ਕੁਮਾਰ ਸਮੇਤ ਪੁਲਿਸ ਪਾਰਟੀ ਮਹਿਟਾਂ ਪੁਲ ਹੇਠਾਂ ਮੌਜੂਦ ਸੀ, ਤਾਂ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਕਿ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਅਪਰਾਧੀ ਚਿੱਟੇ ਰੰਗ ਦੀ ਸਵਿਫਟ ਕਾਰ ਵਿੱਚ ਸਵਾਰ ਹੋ ਕੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਘੁੰਮ ਰਹੇ ਹਨ, ਜਿਨ੍ਹਾਂ ਕੋਲ ਮੌਕੇ ਤੇ ਅਸਲਾ ਹੋਣ ਦੀ ਵੀ ਸੰਭਾਵਨਾ ਹੈ। ਜਿਸ ਤੋਂ ਬਾਅਦ ਪੁਲਿਸ ਪਾਰਟੀ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਮੁਖਬਰ ਵੱਲੋਂ ਦੱਸੀ ਜਗ੍ਹਾ ਤੇ ਪਹੁੰਚ ਕੇ ਕਾਰ ਵਿੱਚ ਬੈਠਣ ਲੱਗੇ ਦੋਵੇਂ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਤਲਾਸ਼ੀ ਦੌਰਾਨ ਨਵਜੋਤ ਸਿੰਘ ਉਰਫ ਮਨੀ ਬਾਬਾ ਕੋਲੋਂ ਇੱਕ ਪਿਸਟਲ 32 ਬੋਰ, 20 ਰੌਂਦ ਜਿੰਦਾ ਅਤੇ ਕਰਨ ਕੋਲੋਂ ਇੱਕ ਪਿਸਟਲ 315 ਬੋਰ ਬਰਾਮਦ ਕੀਤਾ।
ਐਸਐਸਪੀ ਦੇ ਦੱਸਣ ਮੁਤਾਬਕ ਨਵਜੋਤ ਸਿੰਘ ਉਰਫ ਮਨੀ ਬਾਬਾ ਖਿਲਾਫ ਪਹਿਲਾਂ ਵੀ ਅਲੱਗ-ਅਲੱਗ ਥਾਣਿਆਂ ਵਿੱਚ ਵੱਖ-ਵੱਖ ਧਾਰਾਵਾਂ ਤਹਿਤ 4 ਮੁਕੱਦਮੇ ਦਰਜ ਹਨ। ਇਸੇ ਤਰ੍ਹਾਂ ਹੀ ਕਰਨ ਖਿਲਾਫ ਵੀ ਅਲੱਗ-ਅਲੱਗ ਥਾਣਿਆਂ ਵਿੱਚ ਵੱਖ-ਵੱਖ ਧਾਰਾਵਾਂ ਤਹਿਤ 3 ਮੁਕੱਦਮੇ ਦਰਜ ਹਨ। ਪੁਲਿਸ ਵੱਲੋਂ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ 5 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਦੌਰਾਨ ਇਨ੍ਹਾਂ ਪਾਸੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਫਗਵਾੜਾ ਦੇ ਵਿੱਚ ਨਾ ਦੋ ਗੈਂਗਸਟਰ ਐਲੀਮੈਂਟਸ ਰਾਉਂਡ ਅਪ ਕੀਤੇ ਹੈ। ਇਹ ਬੰਦੇ ਆਪਣਾ ਗੈਂਗ ਚਲਾਉਂਦੇ ਹੈ। ਇਹਨਾਂ ਦੇ ਗੈਂਗ ਦੇ ਵਿੱਚ ਕਰੀਬ 7-8 ਬੰਦੇ ਹੈ। ਪਿੱਛੇ ਵੀ ਅਸੀਂ ਕਪੂਰਥਲੇ ਦੇ ਵਿੱਚ ਇਹਨਾਂ ਦੇ ਜੋ ਦੋ ਆਪੋਜ਼ਿਟ ਗੈਂਗ ਹੈ, ਉਹਨਾਂ ਦੇ ਮੈਂਬਰਸ ਅਰੈਸਟ ਕੀਤੇ ਤੇ ਜਿੱਦਾਂ ਕਿ ਅੰਮ੍ਰਿਤ ਬਾਬਾ ਔਰ ਬਾਕੀ ਜਿਹੜੇ ਬੰਦੇ ਸੀ। ਹੁਣ ਅਸੀਂ ਇਹ ਦੋ ਬੰਦੇ ਰਾਉਂਡ ਅਪ ਕੀਤੇ ਹੈ। ਇੱਕ ਹੈਗਾ ਨਵਜੋਤ ਏਲੀਆਸ ਮਨੀ ਬਾਬਾ, ਦੂਜਾ ਹੈਗਾ ਕਰਨ ਸਨ ਆਫ ਅਸ਼ੋਕ ਕੁਮਾਰ। ਇਹ ਦੋਨੋਂ ਬੰਦੇ ਯੂਪੀ ਔਰ ਅਦਰ ਸਟੇਟ ਸੇ ਜਾ ਕੇ ਇਲੀਗਲ ਵੈਪਨਸ ਲੈ ਕੇ ਆ ਕੇ ਇੱਥੇ ਨਾ ਕੋਈ ਫਿਰੌਤੀ ਲੈ ਕੇ ਜਾਂ ਇੱਦਾਂ ਟਾਰਗੇਟ ਕਿਲਿੰਗ ਜਾਂ ਫਿਰ ਤੁਸੀਂ ਹਵਾਈ ਫਾਇਰਿੰਗ ਕਰਨਾ ਹੈ, ਆਪਸ ਦੇ ਗੈਂਗ ਵਾਰ ਕਰਕੇ ਇਹ ਆਪਣੇ ਕੋਲ ਇਲੀਗਲ ਵੈਪਨਸ ਪੋਜ਼ੈਸ ਕਰਦੇ ਹੈ। ਹੁਣ ਅਸੀਂ ਇਹਨਾਂ ਦੋ ਬੰਦੋਂ ਚੋਂ ਇੱਕ 32 ਬੋਰ ਪਿਸਟਲ ਨਾਲ 20 ਲਾਈਵ ਰਾਉਂਡ, ਇੱਕ 315 ਬੋਰ, ਇੱਕ ਸਵਿਫਟ ਗੱਡੀ ਜਿਹਦਾ ਨੰਬਰ ਹੈਗਾ PB 10 DT 1242। ਇਹ ਜਿਹੜੀ ਇਹ ਕਾਰ ਹੈ, ਇਹ ਵੀ ਵਾਰਦਾਤ ਵਾਸਤੇ ਇਸਤੇਮਾਲ ਕਰਦੇ ਹੈ। तो ਇਹਨਾਂ ਦੇ ਉੱਪਰ, दोनों के ਉੱਪਰ ਕਰੀਬ ਕਰੀਬ 7 ਪਰਚੇ ਮਨੀ ਬਾਬਾ ਦੇ ਉੱਪਰ ਦਰਜ ਹੈ। ਕੁਝ ਪਰਚੇ 325 ਆਰਮਸ, ਲੜਾਈ ਝਗੜੇ, ਆਰਮਸ ਐਕਟ, ਇੱਦਾਂ उसके बाद ਰਾਇਟਿੰਗ, ਸਾਰਾ ਜੋ ਵੀ ਸਾਡੇ ਹੀਨੀਅਸ ਕ੍ਰਾਈਮਸ ਕੇ 7 ਪਰਚੇ ਇਹਨਾਂ ਦੇ ਉੱਪਰ ਦਰਜ ਹੈ। ਜਿਹੜਾ ਕਰਨ ਹੈ, ਇਹਦੇ ਉੱਪਰ ਦੋ ਆਰਮਸ ਐਕਟ ਕੇ ਪਰਚੇ ਦਰਜ ਹੈ ਔਰ ਵੀ ਫਰਦਰ ਅਸੀਂ ਪੁੱਛਗਿੱਛ ਕਰ ਰਹੇ ਹਾਂ। तो I am sure ਜੋ ਵੀ ਇਹਨਾਂ ਦੇ ਪਿੱਛੇ ਗੈਂਗ ਮੈਂਬਰਸ ਹੈ ਬਾਕੀ, ਉਹ ਵੀ ਜਲਦ ਤੋਂ ਜਲਦ ਰਾਉਂਡ ਅਪ ਕੀਤੇ ਜਾਏਂਗੇ।